ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਆ ਕਰਨ ਬਾਈ ਦੇ ਕਬੂਤਰ। ਆਪਣਾ ਪਿੰਡ ਕਿਹੜਾ ਏ?
ਵਹੀਂ ਪੁਈ
ਵਈ ਬੂਈ ਪਿੰਡ ਆ ਬਾਈ ਹੁਣਾਂ ਦਾ, ਤੇ ਬਾਈ ਹੁਣਾਂ ਦੇ ਛੋਟੇ ਬ੍ਰਦਰ ਨੇ, ਤੇ ਤੁਹਾਨੂੰ ਸ਼ੌਂਕ ਕਰਾਉਣੇ ਬਾਈ ਦੇ ਕਬੂਤਰਾਂ ਦਾ। ਬਾਈ ਹੁਣੀ ਮਾਨਕੀ ਬਜੂਹੇ ਨਾਲ ਕਬੂਤਰ ਉਡਾਉਂਦੇ ਹੁੰਦੇ ਸੀ ਉਹਨਾਂ ਦੇ ਘਰੇ।
ਆਪਾਂ ਅੱਠ ਸਾਲ ਉਡਾਏ ਆ ਜੀ ਉੱਥੇ ਕਬੂਤਰ Manki bajuhe ਨਾਲ ਜੀ।
ਅੱਠ ਸਾਲ ਹੈ।
ਹਾਂਜੀ, ਆਪਣਾ ਉਸਤਾਦ ਆ ਜੀ ਉਹ।
ਸਹੀ ਆ, ਸਹੀ ਆ,
ਹਾਂਜੀ, ਤੇ ਉਹਦੀ ਦੇਣ ਆਪਾਂ ਨੂੰ ਘਰ ਵੀ ਉਹਨੇ ਪਾ ਕੇ ਦਿੱਤਾ ਜੀ ਆਪਾਂ ਨੂੰ ਜੀ।
ਸਹੀ ਆ,
ਐਨ ਪੂਰਾ ਵਧੀਆ ਆਪਣਾ ਮਾਨ ਤਾਣ ਅੱਜ ਵੀ ਉਹਨਾਂ ਆਪਣਾ ਪ੍ਰੇਮ ਆ ਮਾਨਕੀ ਬਜੂਹੇ ਨਾਲ ਜੀ।
ਸਹੀ ਆ, ਸਹੀ ਆ, ਸਹੀ ਆ।
ਤੇ ਹੁਣ ਆਪਾਂ ਤੁਹਾਨੂੰ ਕਰਾਉਣੇ ਦਰਸ਼ਨ ਆਪਾਂ ਉਹਨਾਂ ਨੂੰ ਜਿਹੜੀਆਂ ਆਪਾਂ ਨੂੰ ਚੀਜ਼ਾਂ ਦਿੱਤੀਆਂ ਉਹਨਾਂ ਦੇ ਜੀ।
ਤੇ ਕਬੂਤਰ ਵੀ ਉਹਨਾਂ ਦੇ ਹੀ ਆ ਬਾਈ, ਮਾਨਕੀ ਬਜੂਹੇ ਵਾਲੇ ਆ ਸਾਰੇ। ਬਾਈ ਹੁਣੀ ਦੱਸਦੇ ਨੇ ਕਿ ਮਾਨਕੀ ਨੇ ਬਾਈ ਜੇ ਬੰਦਿਆਂ ਨੂੰ ਅੱਠ ਸਾਲ ਕੋਲ ਰੱਖਿਆ ਤੇ ਉਹਨਾਂ ਦਾ ਕੁਝ ਬਣਾ ਵੀ ਦਿੱਤਾ, ਉਹਨਾਂ ਦਾ ਘਰ ਵੀ ਬਣਾ ਦਿੱਤਾ, ਲੈਂਟਰ ਪਾ ਕੇ ਦਿੱਤਾ ਮਾਨਕੀ ਬਾਈ ਬਜੂਹੇ ਵਾਲੇ ਨੇ। ਤੇ ਕਬੂਤਰ ਦੇਖੋ ਤੋਹਫੇ ਹੀ ਆ, ਕਿਆ ਚੀਜ਼ਾਂ ਆ ਬਾਈ, ਵਾਕਿਆ ਰੂਹ ਖੁਸ਼ ਹੋ ਗਈ ਕਬੂਤਰ ਦੇਖ ਕੇ। ਆਹ ਦੇਖੋ ਬਾਈ, ਇਹ ਵੱਡੇ ਆ ਜੀ, ਇਹ ਸਾਰੇ ਬਾਈ ਵੱਡੇ ਕਬੂਤਰ ਆ।
ਹਾਂਜੀ, ਵੱਡੇ ਆ ਜੀ।
ਦੇਖੋ ਇੱਕ ਤੋਂ ਇੱਕ ਪਰਿੰਦਾ ਬਾਈ, ਕਿਆ ਚੀਜ਼ ਆ। ਆ ਮਖਿਆਲੀ ਕਿਹੜਿਆਂ ਦੇ ਵਿੱਚੋਂ ਆ?
ਇਹ ਮਣਕੀ ਉਸਤਾਦ ਦੇ ਘਰੋਂ ਹੀ ਆਈ ਹੈ ਜੀ।
ਅੱਛਾ, ਠੀਕ ਆ, ਠੀਕ ਆ।
ਹਾਂਜੀ,
ਆ ਲਓ ਬਾਈ, ਤੁਹਾਨੂੰ ਕਰਾਈਏ ਸ਼ੌਂਕ।
ਇਹ ਆਪਣੇ ਉਸਤਾਦ ਨੇ ਬੱਚਾ ਦਿੱਤਾ ਹੈ, ਬੱਚਾ ਦਿੱਤਾ ਹੈ ਉਸਤਾਦ ਨੇ।
ਹਾਂਜੀ, ਸਹੀ ਆ, ਸਹੀ ਆ।
ਹਾਂਜੀ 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 ਹਾਂਜੀ।
ਤੇ ਹੁਣ ਵੱਡਾ ਹੋ ਗਿਆ ਹੈ, ਰੋਕ ਲਿਆ ਤੁਸੀਂ। ਸਹੀ ਆ, ਬਹੁਤ ਹੀ ਸ਼ਾਨਦਾਰ ਲਾਜਵਾਬ ਪਰਿੰਦੇ ਆ, ਪੈਰਾਂ ਤੇ ਮੌਜ ਆ।
ਤਾਂ ਮੌਜ ਹੈ ਜੀ।
ਹੈਂ, ਸਹੀ ਆ।
ਆ ਆਪਣੇ ਭਰਾ ਨੂੰ ਗਿਫਟ ਕੀਤਾ ਸੀ ਬਈ ਲੋ ਦੀ ਬਾਜੀ 'ਚ ਆਪਣਾ ਇਹ ਕਬੂਤਰ ਰਹਿ ਗਿਆ ਸੀ ਇਕੱਲਾ, ਤੇ ਆਪਣੇ ਜਾਦੇ ਭਰਾ ਦਾ ਬਰਥਡੇ ਸੀ ਤੇ ਮਣਕੀ ਉਸਤਾਦ ਨੇ ਗਿਫਟ ਕਰਤਾ ਸੀ ਜੀ ਉਦਣ ਹੀ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ, ਬਹੱਤਰ ਕਬੂਤਰ ਉੱਡੇ ਸੀ ਦੋ ਹਜ਼ਾਰ ਮੁੱਢ ਨੂੰ ਤੇ ਇਕੱਲਾ ਰਹਿ ਗਿਆ ਸੀ ਉਹ ਬਹੁ ਪਿੰਡ ਜੀ ਇਹ, ਤੇ ਬਰਥਡੇ ਤੇ ਗਿਫਟ ਕਰ ਗਿਆ ਉਸਤਾਦ ਰਾਤ ਹੀ।
ਅੱਛਾ ਅੱਛਾ, ਸਹੀ ਹੈ, ਸਹੀ ਆ। ਬਹੁਤ ਸੋਹਣਾ ਪਰਿੰਦਾ ਆ ਬਾਈ।
ਹਾਂਜੀ ਹਾਂਜੀ, ਆਹ ਇਹਦੇ ਪੈਰ ਹੈ
ਐ ਇਹਦੇ ਪੰਜੇ ਦੇਖੋ ਬਾਈ।
ਤੇ ਨਾਮ ਹੀ ਮਣਕੀ ਦੇ ਲਿਖਿਆ ਜੀ ਆ ਠੱਲ ਤੇ।
ਸਹੀ ਹੈ, ਸਹੀ ਆ। ਐ ਦੇਖੋ ਬਾਈ, ਕੱਲਾ ਰਿਆ ਬਾਈ ਆ ਵੀ। ਇਹਨਾਂ ਦੀਆਂ ਪੂਛਾਂ ਭਾਵੇਂ ਚੌੜੀਆਂ ਲੰਬੀਆਂ ਨੇ, ਪਰ ਦੇਖ ਲੈ ਡਾਰ ਇਹਨਾਂ ਦੇ ਵਿੱਚ ਬਹੁਤ ਆ, ਹਨਾ। ਐ ਦੇਖੋ ਬਾਈ, ਕਿਆ ਚੀਜ਼ ਆ।
ਆਹ ਕਬੂਤਰ ਆਪਣਾ ਭਾਜੀ ਮਣਕੀ ਉਸਤਾਦ ਨੇ ਆਪਣੇ ਇੱਥੇ ਬੱਚੇ ਖੜੇ ਇੱਥੋਂ, ਤੇ ਇਹਦੇ ਭਾਈ ਨੇ ਵੀ ਉਧਰ ਸੱਤ ਬਾਜ਼ੀਆਂ ਜਿੱਤੀਆਂ ਇਹਦੇ ਭਾਈ ਨੇ ਜੀ।
ਹਾਂਜੀ, ਅੱਛਾ ਅੱਛਾ ਅੱਛਾ
ਹਾਂਜੀ, ਦੋਨੇ ਸਕੇ ਭਾਈ ਤੇ ਕਾਲਾ ਕੱਢਿਆ ਸੀ।
ਅੱਛਾ,
ਹਾਂਜੀ, ਤੇ ਇਹ ਆਪਣਾ ਵਧੀਆ ਕਬੂਤਰ ਰਿਜ਼ਲਟ ਆਪਾਂ ਨੂੰ ਜੀ ਦਾ। ਇਹ ਲੋਚ ਨਾ ਜਾਂਦੇ ਆ ਜੀ ਤੇ ਨਾ ਪੂਰਾ ਪਟਾਕਾ ਹੀ ਪਾਉਂਦੇ ਜਿੱਥੇ ਛੱਡਦੇ ਆਪਾਂ ਇਹਨਾਂ ਨੂੰ।
ਸਹੀ ਹੈ, ਸਹੀ। ਹਾਂ ਹਾਂ, ਬਹੁਤ ਵਧੀਆ ਬਾਈ, ਸੋਹਣਾ ਪਰਿੰਦਾ ਆ ਬਾਈ।
ਹਾਂਜੀ, ਤੇ ਕਬੂਤਰ ਆਪਣੇ ਬਾਬੇ ਦੀ ਮਿਹਰ ਹੈ ਜੀ, ਇਹ ਮਣਕੀ ਵਿਊ ਤੇ ਆਪਾਂ ਨੂੰ ਦੇਣ।
ਆ ਉਹਦੀ ਪੂਛ ਕਾਲੀ ਕੀਤੀ ਦੀ ਆ?
ਹਾਂਜੀ ਹਾਂਜੀ, ਕੀਤੀ ਜੀ ਇਹ।
ਅੱਛਾ, ਪੂਛ ਕਾਲੀ ਕੀਤੀ ਦੀ ਆ ਇਹਦੀ।
ਹਾਂਜੀ ਹਾਂਜੀ।
ਮੈਂ ਕਿਹਾ ਹਰੇ ਉਦਾਂ ਹੀ ਕਾਲੀ ਆ, ਪਰ ਕੀਤੀ ਹੋਈ ਆ ਇਹਦੀ ਪੂਛ ਕਾਲੀ। ਸ਼ਾਹ ਅੱਖਾਂ ਪਰਿੰਦਾ ਆ। ਹੈਂ, ਸਿਰ ਦੇਖੋ ਕਿੰਨਾ ਚਪਟਾ ਆ ਇਹਦਾ।
ਤੇ ਆ ਜੀ ਆਪਣਾ ਕਬੂਤਰ ਮੇਨ ਖੁੱਡੇ ਦਾ ਮੁੱਢ, ਸ਼ੁਰੂਆਤ ਤੋਂ ਕਬੂਤਰ ਰੱਖੇ ਆ ਜੀ।
ਅੱਛਾ ਜੀ। ਅੱਛਾ।
ਇਹ ਜਿਹੜੀ ਮਰਜ਼ੀ ਕਬੂਤਰੀ ਨਾਲ ਆਪਾਂ ਲਾ ਲਈਏ, ਓਨੇ ਪਟਾਕੇ ਪਾਉਂਦਾ ਏ, ਜਿੰਨਾ ਮਰਜ਼ੀ ਲਾ ਦਿਓ ਜੀ।
ਅੱਛਾ। ਲਓ ਜੀ, ਚਿੱਟੀਆਂ ਦਾ ਕਬੂਤਰ ਆ, ਸੁਆਹ ਸਰਾ ਕਬੂਤਰ ਆ ਬਾਈ, ਬਹੁਤ ਹੀ ਵਧੀਆ।
ਇਹ ਕਬੂਤਰ ਨੇ ਆਪਾਂ ਨੂੰ ਬਹੁਤ ਪੈਸੇ ਵੀ ਜਿਤਾਏ ਆ ਜੀ ਤੇ ਨਾਮ ਵੀ।
ਅੱਛਾ ਜੀ। ਦੇਖੋ ਬਾਈ, ਨਿੱਕੀ ਜੀ ਨੋਕ ਆ ਕਬੂਤਰ ਦੀ, ਪਰ ਵੀ ਦਿਖਾਓ ਬਈ ਇਹਦੇ।
ਲੋ ਭਾਜੀ,
ਆ ਲਓ ਬਾਈ, ਸਹੀ ਆ ਬਾਈ, ਬਹੁਤ ਵਧੀਆ ਬਾਈ।
ਆਹ ਪੰਜੇ ਵੇਖ ਲਓ ਭਾਜੀ ਦੇ।
ਹੂੰ ਇਹ ਆ ਬਾਈ ਨਸਲਾਂ ਬਾਈ। ਉਹ ਚਿੱਟੀਆਂ ਅੱਖਾਂ ਵਾਲਾ ਪੰਛੀ ਫੜਿਓ, ਉਹਦਾ ਦੋ ਨੰਬਰ ਵਾਲਾ। ਹਾਂ, ਇਹ ਕਬੂਤਰੀਆਂ ਆ? ਕਬੂਤਰ
ਕਬੂਤਰ
ਕਬੂਤਰ ਕਬੂਤਰ ਵੱਡੇ।
ਇਹ ਸਾਰੇ ਕਬੂਤਰ
ਕਬੂਤਰ ਆ ਭਾਜੀ, ਕਬੂਤਰ ਆ ਜੀ।
ਹਾਂ।
ਆਹ ਦੇਖੋ ਬਾਈ, ਇਹਦੀ ਅੱਖ ਕਬੂਤਰ ਦੀ, ਤੋਹਫਾ ਹੀ ਆ ਕਬੂਤਰ ਕੀ ਆ। ਬਹੁਤ ਹੀ ਵਧੀਆ ਸ਼ਾਨਦਾਰ ਪਰਿੰਦਾ। ਪਰ ਵੀ ਦਿਖਾਓ ਇਹਦੇ ਜੀ। ਆਹ ਦੇਖੋ ਬਾਈ ਕਬੂਤਰ ਦੇ ਪਰ। ਇਹ ਆ ਨਸਲਾਂ ਬਾਈ ਮਾਨਕੀ ਬਜੂਹੇ ਵਾਲੀਆਂ। ਸਹੀ ਆ ਵੀਰੇ, ਬਹੁਤ ਵਧੀਆ। ਇਹ ਬਾਈ ਹੁਣਾਂ ਦਾ ਇੱਕ ਖੁੱਡਾ ਬਾਈ, ਤੇ ਤੁਹਾਨੂੰ ਦੂਸਰੇ ਖੁੱਡੇ ਦਾ ਵੀ ਕਰਾਉਂਦੇ ਆ ਸ਼ੌਂਕ। ਇਹ ਸਾਰੇ ਵੱਡੇ ਨਰ, ਤੇ ਹੁਣ ਤੁਹਾਨੂੰ ਦਿਖਾਉਂਦੇ ਆ ਅੱਗੇ ਖੁੱਡੇ ਦੇ ਵਿੱਚ ਜਿਹੜੀਆਂ ਮਦੀਨਾ ਨੇ ਉਹ ਵੀ ਬਾਈ।
ਨਾ
ਤੇ ਆ ਛਤਰੀਆਂ ਵੀ ਦੇਖ ਲਓ, ਰੰਗ ਬਾਈ ਮਾਨਕੀ ਬਜੂਹੇ ਵਾਲਾ ਪੁਰਾਣਾ, ਤੇ ਪਿੰਡ ਬਹੁਤ ਵੱਡਾ ਏ ਬਾਈ। ਹੁਣੀ ਦੱਸਦੇ ਨੇ ਛੇ ਸੱਤ ਹਜ਼ਾਰ ਵੋਟ ਹੀ ਆ ਪਿੰਡ ਦੀ, ਐਡਾ ਵੱਡਾ ਪਿੰਡ ਆ ਬਾਈ। ਆਹ ਲਓ, ਇਹ ਕਬੂਤਰੀਆਂ।
ਇਹ
ਬੱਚੇ ਬੱਚੇ।
ਅੱਛਾ, ਇਹ ਬੱਚੇ ਉੱਡਣ ਵਾਲੇ ਜਿਹੜੇ ਇਸ
ਬੱਚੇ ਆ ਭਾਜੀ ਉੱਡਣ।
ਹਾਂਜੀ
ਸਾਲ ਦੇ ਆ।
ਹਾਂਜੀ
ਹਾਂਜੀ ਹਾਂਜੀ।
ਸਹੀ ਆ। ਇਹ ਦੇਖੋ ਬਾਈ, ਇਹ ਆ ਨਵੇਂ ਬੱਚੇ। ਬੱਚੇ ਇੰਨੇ ਕੀ ਕਢਾਏ ਕਿ ਜਾਂ
ਹਾਂਜੀ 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 ਕਲੀਆਂ ਦੇ ਲਾਵਾਂਗੇ ਭਾਜੀ ਹੁਣ।
ਠੀਕ ਆ?
ਹਾਂਜੀ ਹਾਂਜੀ।
ਜੋੜੀਆਂ ਕੀ ਗੱਲ ਲਾਈਆਂ ਨਹੀਂ ਜਾਂ ਬਣੇ ਨਹੀਂ?
ਨਹੀਂ ਜੀ ਨਹੀਂ, ਆਪਾਂ ਲੋ ਜਿਹੜੇ ਜਿੰਨੀਆਂ ਲਾਉਣੀਆਂ ਆਪਾਂ ਘਰੋਂ ਉਹ ਸਿੰਪਲ ਹੀ ਆ, ਉਨੀਆਂ ਕੁ ਛੱਡੀ ਦੀਆਂ, ਉਨੇ ਕੁ ਆਪਾਂ ਕਢਾਈ ਦੀ ਆ।
ਉਹਨੇ ਕੀ ਕਢਾਏ ਆ? ਕਢਾਏ ਹੀ ਉਹਨੇ।
ਮਤਲਬ ਲੱਗੇ ਆ ਜੋੜੇ, ਬੱਚੇ ਪਲਦੇ ਆ।
ਸਹੀ ਆ।
ਹਾਂਜੀ।
ਆਹ ਦੇਖੋ ਬਾਈ, ਬਹੁਤ ਹੀ ਸੋਹਣੇ ਪਰਿੰਦੇ, ਗਿਣਤੀ ਦੇ ਬੱਚੇ ਕਢਾਏ ਬਾਈ ਹੁਣਾਂ ਨੇ। ਮਸਾਂ ਵੀਹ ਕੁ ਬੱਚੇ ਹੋਣੇ ਆ ਸਾਰੇ।
ਇਹ ਦੇਖੋ ਕੰਡ ਸਾਰਿਆਂ ਦੇ ਲਗਭਗ ਕਾਲੇ ਕੀਤੇ ਹੋਏ ਆ। ਤੇ ਆਏ ਅੱਛਾ, ਇਹ ਘਰੇ ਕਿੰਨੀ ਕੁ ਡਾਰ ਕਰ ਜਾਂਦੇ ਆ ਆਪਣੇ?
ਸਾਰੇ ਡਾ ਡਾ ਡੱਕੇ ਆਪਾਂ ਇਹ। ਹਾਂਜੀ ਭਾਜੀ, ਇਹ ਵਿੱਚ ਗੱਪ ਮਾਰਦੀ ਹੈ ਆਪਣੇ ਪੂਰੇ ਦਿਨ ਦਿਨ ਲਾ ਲਾ ਕੇ ਆਪਾਂ ਰੋਕੇ ਆ, ਦਸ ਦਸ ਵੀਹ ਵੀਹ ਦਿਨ ਡਾਏ ਲਗਾਤਾਰ ਨਾ।
ਅੱਛਾ, ਤੇ ਬਹਿਰੀ ਨਹੀਂ ਪੈਂਦੀ ਉਰੇ?
ਬਾਈਆਂ ਹੈਗੀਆਂ।
ਵਸਤਬਾਜੀ ਆਪਾਂ ਨੂੰ ਦਿੱਤੀ ਆਪਣੇ ਉਸਤਾਦ ਨੇ ਜੀ।
ਸਹੀ ਹੈ, ਸਹੀ ਆ।
ਹਾਂਜੀ, ਬਚਾ।
ਤੇ ਵੈਰੀ ਦਾ ਬਚਾਅ ਹੈ।
ਹਾਂਜੀ,
ਸਹੀ ਹੈ, ਸਹੀ ਹੈ, ਸਹੀ ਆ। ਲਓ ਵੀ ਮਿੱਤਰੋ, ਇਹ ਹੀ ਬਾਈ ਹੁਣਾਂ ਦਾ ਦੂਸਰਾ ਖੁੱਡਾ ਜਿਹਦੇ ਵਿੱਚ ਬਾਈ ਹੁਣਾਂ ਨੇ ਤਾੜੇ ਹੋਏ ਆ ਬੱਚੇ। ਤੇ ਕਰਾਉਂਦੇ ਆ ਅਗਲੇ ਖੁੱਡੇ ਦਾ ਤੁਹਾਨੂੰ ਸ਼ੌਂਕ।
ਇੱਧਰ ਆਪਣੀਆਂ ਕਬੂਤਰੀਆਂ ਵੱਡੀਆਂ।
ਅੱਛਾ, ਇੱਧਰ ਵੱਡੀਆਂ ਕਬੂਤਰੀਆਂ ਨੇ।
ਹਾਂਜੀ,
ਲਓ ਵੀ ਮਿੱਤਰੋ, ਆ ਜਾਓ, ਵੱਡੀਆਂ ਕਬੂਤਰੀਆਂ ਬਾਈ ਹੁਣਾਂ ਦੀਆਂ। ਰੰਗ ਕਾਲੇ ਲਾ ਲਾ ਕੇ ਕਾਲੀਆਂ ਹੀ ਕੀਤੀਆਂ ਪਈਆਂ ਆ। ਆਹ ਦੇਖੋ, ਬਹੁਤ ਹੀ ਸੋਹਣੇ ਸੋਹਣੇ ਪਰਿੰਦੇ ਆ ਬਾਈ, ਕਿਆ ਚੀਜ਼ ਆ। ਤੇ ਸ਼ੌਂਕ ਕਿੱਦਾਂ ਦਾ ਲੱਗਦਾ ਬਾਈ ਦਾ ਦੱਸਿਓ ਜਰੂਰ। ਆਹ ਦੇਖੋ, ਕੁਝ ਥੱਲੇ ਵੀ ਬੈਠੀਆਂ ਨੇ ਬਾਈ। ਆ ਕਬੂਤਰੀ ਫੜ ਕੇ ਦਿਖਾਈ ਆ, ਕਾਲੇ ਮੋਢੇ ਵਾਲੀ ਆ, ਜਿਹੜਾ ਪੱਲੇ ਵਾਲੀ ਆ। ਆ ਇੱਕ ਸਾਈਡ ਕਾਲੀ ਕੀਤੀ ਆ ਇਹਦੀ, ਬਾਹਲੀ ਸੁਨੱਖੀ ਆ ਇਹ ਵੀ, ਹੈਗੀ ਸ਼ਾਹ ਅੱਖੀ ਆ ਹਨਾ, ਨਿੱਕੀ ਜਿਹੀ ਕਬੂਤਰੀ ਆ।
ਬਹੁਤ। ਹਾਂਜੀ ਹਾਂਜੀ।
ਐ ਲਓ ਬਾਈ, ਕਰੋ ਸ਼ੌਂਕ ਇਸ ਕਬੂਤਰੀ ਦਾ। ਕਾਲੀਆਂ ਅੱਖਾਂ ਦੀ ਕਬੂਤਰੀ ਤੇ ਇਹਦੇ ਪਰ ਦਿਖਾਓ ਤੇ ਤੁਹਾਨੂੰ ਇਹਦੀ ਪੂਛ ਵੀ ਦਿਖਾਉਂਦੇ ਆ, ਬੰਦ ਪੂਛ ਦੀ ਆ ਬਿਲਕੁਲ। ਐ ਦੇਖੋ ਇਹਦੇ ਪਰ ਵੀ, ਨਿੱਕੇ ਜਿਹੇ ਕੱਦ ਦੀ ਕਬੂਤਰੀ ਆ। ਔਰ ਪੂਛ ਵੀ ਦਿਖਾਉਂਦੇ ਆ ਤੁਹਾਨੂੰ ਇਹਦੀ ਪੂਰੀ ਬੰਦ ਆ ਤੇ ਪਰ ਦੇਖ ਲਓ ਇਹਦੇ। ਇਦਾਂ ਕਰੋ, ਸਿੱਧੀ ਕਰੋ। ਐ ਦੇਖੋ ਬੰਦ ਪੂਛ ਇੱਕੋ ਜਿਹੀ, ਬਹੁਤ ਹੀ ਸੋਹਣੀ। ਇਹਦੀਆਂ ਨੌਂਦਰਾਂ ਪੰਜੇ ਦਿਖਾਓ। ਹਾਂ ਬਈ, ਕਰੋ ਸ਼ੌਂਕ ਇਹਦੇ, ਆਹ ਨੇ ਪੰਜੇ।
ਮਨੂ ਚਾਹ ਪੁੱਛੀ ਬਣ ਗਈ।
ਬਹੁਤ ਵਧੀਆ ਬਾਈ, ਸੋਹਣੀ ਕਬੂਤਰੀ ਆ। ਕੱਲੀ ਕੱਲੀ ਚੀਜ਼ ਜਿਹੜੀ ਬਾਈ ਤੁਹਾਨੂੰ ਦਿਖਾਵਾਂਗੇ ਆਪਾਂ ਇਹਨਾਂ ਪੰਛੀਆਂ ਦੀ, ਜਿਹੜਾ ਜਿਹੜਾ ਤੁਹਾਨੂੰ ਦਿਖਾਵਾਂਗੇ ਸ਼ੌਂਕ ਕਰਾਵਾਂਗੇ ਵਧੀਆ ਤਰੀਕੇ ਦੇ ਨਾਲ। ਇਹ ਵੀ ਸ਼ਾਹ ਅੱਖੀ ਆ ਹੈਂ।
ਨਹੀਂ ਜੀ, ਚਿੱਟੀ ਗਾਈ ਟਾਂਕੀ ਹੈ।
ਅੱਛਾ, ਚਿੱਟੀ ਕਾਲੀ ਦੀ ਹੈ, ਟਾਂਕੀ ਆ ਇਹ। ਬਹੁਤ ਹੀ
ਇਹੀ ਆਪਾਂ ਨੂੰ ਉਸਤਾਦ ਨੇ ਗਿਫਟ ਕੀਤੀ ਹੈ ਜੀ ਆਪਣੇ ਨੇ ਜੀ, Manki bajuha ਨੇ ਜੀ।
ਅੱਛਾ, ਠੀਕ ਆ, ਸਹੀ ਆ।
ਇਹ ਘਰੇ ਭਾਜੀ ਇਹਦੇ ਦਿਨ ਲਾਇਆ ਬੱਚਿਆਂ ਨੇ ਜੀ, ਆਪ ਵੀ ਬਈ ਲੋਚ ਉੱਡੀ ਪੂਰੀ ਏ, ਛੱਡੀ ਨਹੀਂ ਆ।
ਅੱਛਾ, ਠੀਕ ਆ,
ਉਸਤਾਦ ਕਹਿੰਦਾ ਨਸਲ ਵਾਸਤੇ ਰੋਕ ਲਓ।
ਰੋਕ ਲੋ।
ਹਾਂਜੀ, ਆਵੇ ਘੰਟ ਟੂਸਾ ਲਾਇਆ, ਤਿਆਰੀ ਬਾਜੀ ਦੁਸਰ ਦੀ ਛੱਡਣ ਨੂੰ ਜੀ।
ਅੱਛਾ, ਇੱਥੇ ਘਰੇ ਕਢਾਈ ਆ ਉਰੇ?
ਹਾਂ- ਹਾਂਜੀ ਹਾਂਜੀ ਹਾਂਜੀ। ਤੇ ਉਸਤਾਦ ਕਹਿੰਦਾ ਰੋਕ ਲਓ, ਤੇ ਅਸੀਂ ਐਤਕੀ ਡੱਕ ਲਈਏ ਭਾਜੀ ਨਸਲ ਵਾਸਤੇ।
ਸਹੀ ਆ, ਸਹੀ ਆ। ਹਾਂ ਬਾਈ ਦੇਖੋ ਕਬੂਤਰੀ, ਰੰਗ ਰੂਪ ਪਰ ਕੁੰਦਾ ਹਰ ਚੀਜ਼ ਵਧੀਆ ਇਸ ਕਬੂਤਰੀ ਦੀ। ਪੂਛ ਵੀ ਦੇ ਲਓ, ਸੇਮ ਬੰਦ ਪੂਛ ਦੀ ਕਬੂਤਰੀ ਆ ਬਾਈ।
ਪੂਛ ਵੀ ਅੱਧੀ ਐ ਪੂਰੀ
ਪੰਜੇ ਵੀ ਦਿਖਾਈ ਇਹਦੇ।
ਸਕੀਆਂ। ਲਓ ਭਾਜੀ,
ਐ ਲਓ ਬਾਈ, ਇਹ ਚੀਜ਼ਾਂ ਜਿਹੜੀਆਂ ਮੈਂ ਬਾਈ ਦਿਖਾ ਰਿਹਾ ਨਾ, ਇਹ ਮੈਟਰ ਕਰਦੀਆਂ ਪਰਵਾਜ਼ ਦੇ ਵਿੱਚ, ਉਡਾਰ ਦੇ ਵਿੱਚ, ਠੀਕ ਆ। ਇਹਨੂੰ ਦੇਖ ਦੇਖ ਕੇ ਜਿਹੜੇ ਸਾਰੇ ਖਿਡਾਰੀ ਬਣਦੇ ਆ, ਕਬੂਤਰਾਂ ਨੂੰ ਫੜ ਫੜ ਕੇ ਉਹਨਾਂ ਦੇ ਪਰ ਕੁੰਦੇ ਦੇਖ ਕੇ ਕੀ ਖਾਸੀਅਤ ਆ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਆ, ਸਾਰਾ ਕਬੂਤਰਬਾਜ਼ ਨੂੰ ਜਿਹੜੇ ਅੱਗੇ ਲੈ ਕੇ ਜਾਂਦੀਆਂ ਆ ਬਾਈ।
ਆ ਆਪਣੀ ਨੀਲੀ ਜਿਹੜੀ ਘਰ ਦੀ ਨੀਲੀ ਆਪਣੀ ਹੈ ਜੀ।
ਹਾਂਜੀ, ਬੜੇ ਕੱਦ ਕਾਠ ਲੰਬਾ ਇਹਦਾ ਹਨਾ।
ਹਾਂਜੀ ਹਾਂਜੀ, ਪੂਰੀ ਵਧੀਆ ਭਾਜੀ, ਪੂਰੇ ਰਿਜ਼ਲਟ ਦੀ ਇਹਦੀ ਚੀਜ਼ ਆਪਾਂ ਨੂੰ ਜੀ।
ਸਹੀ ਆ, ਚਿੱਟੀਆਂ ਅੱਖਾਂ ਨੇ ਇਹਦੀਆਂ।
ਚਿੱਟੀਆਂ ਅੱਖਾਂ ਦੀਆਂ। ਜਿਹੜਾ ਕਬੂਤਰ ਉੱਧਰ ਤੁਹਾਨੂੰ ਵੱਡਾ ਦਿਖਾਇਆ ਸੀ, ਉਹਨਾਂ ਇਹਦੇ ਬੱਚੇ ਪੂਰੇ ਟੌਪ ਆ ਲੋਜ ਭਾਜੀ ਪੂਰੇ।
ਸਹੀ ਹੈ, ਸਹੀ ਹੈ। ਹਾਂਜੀ, ਸਹੀ ਸਹੀ ਸਹੀ।
ਹਾਂਜੀ, ਆਹ ਨੀਲੀ ਦੇ ਪਰ ਪੂਰ ਵੇਖ ਲਓ ਤਾਂ ਆਹ ਪੰਜੇ ਵੇਖ ਲਓ ਜੀ।
ਆ ਲਓ ਬਾਈ, ਬਹੁਤ ਵਧੀਆ ਵੀਰੇ। ਐ ਫੜਿਆ ਬਾਈ ਉਹਨਾਂ ਨੇ ਇੱਕ ਪੰਛੀ ਹੋਰ ਆ, ਲਾਲ ਚੀਨੀ, ਜਿਹੜੇ ਗੁਰਦੇਵ ਵਾਲੇ ਨਹੀਂ ਜਿਵੇਂ ਉਵੇਂ ਆਏ, ਲਾਲ ਪਰ ਲਾਲ ਆ ਕੁੰਦਾ ਦੇਖੋ ਬਾਈ, ਪਰ ਕਿੰਨੇ ਸੋਹਣੇ ਚਿਣੇ ਹੋਏ ਪਰ ਕਬੂਤਰੀ ਦੇ ਇਹਦੇ ਵੀ ਜੀ, ਬਹੁਤ ਹੀ ਵਧੀਆ ਬਾਈ।
ਹਾਂਜੀ ਹਾਂਜੀ
ਆਹ ਜਿਹੜੀ ਲਾਲ ਪਰ ਵਿੱਚੋਂ ਕੱਢਦੇ ਆ ਨਾ ਇਦਾਂ ਹੀ ਗੁਰਦੇਵ ਵਾਲੇ ਜਿਹੜੇ ਕਬੂਤਰ ਆ ਨਾ, ਉਹ ਉਸਤਾਦ ਗੁਰਦੇਵ ਜੀ ਵਾਲੇ ਬਾਈ ਉਹੀ ਕੱਢਦੇ ਨੇ। ਬਹੁਤ ਵਧੀਆ ਬਾਈ, ਸੋਹਣੇ ਪਰਿੰਦੇ ਨੇ, ਪਰ ਕੁੰਦਾ ਹਰ ਚੀਜ਼ ਜਿਹੜਾ ਹੈਗਾ ਵਧੀਆ ਇਹਨਾਂ ਦਾ ਦੇਖਣ ਵਾਲਾ ਬਾਈ। ਲਾਜਵਾਬ ਪੀਲੀਆਂ ਅੱਖਾਂ, ਇਹ ਉਹਨਾਂ ਚੋਂ ਹੀ ਆ, ਉਹਨਾਂ ਚੋਂ ਹੀ ਆ ਨਾ, ਉਹਨਾਂ ਚੋਂ ਹੀ ਆ ਕਬੂਤਰੀ।
ਹਾਂਜੀ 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 ਭਾਜੀ, ਉਹਨਾਂ ਜੀ ਉਹਨਾਂ ਜੀ।
ਸਹੀ ਆ ਬਾਈ, ਬਾਜ ਵਾਂਗੂ ਨੋਕ ਜਿਹੜੀ ਇਹਨੇ ਟੇਢੀ ਕਰੀ ਹੋਈ ਆ।
ਆਹੀ ਬਾਕੀ ਕਬੂਤਰੀ ਆਪਣੇ ਵਾ ਵੱਡੀ ਹੈ ਜੀ।
ਇਹ ਬਾਈ ਹੁਣਾਂ ਦਾ ਤੀਸਰਾ ਖੁੱਡਾ ਜਿਹਦਾ ਤੁਹਾਨੂੰ ਬਾਈ ਆਪਾਂ ਸ਼ੌਂਕ ਕਰਵਾਇਆ।
ਉਧਰ ਜਾਣਾ ਬਰੀਡਿੰਗ ਵਾਲੇ ਪਾਸੇ।
ਅੱਛਾ, ਇੱਧਰ ਵੱਡੇ ਆ, ਲਾਈਆਂ ਹੋਈਆਂ ਜੋੜੀਆਂ।
ਹਾਂਜੀ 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 ਹਾਂਜੀ।
ਲਓ ਬਾਈ, ਤੁਹਾਨੂੰ ਵੱਡੇ ਕਬੂਤਰਾਂ ਦਾ ਵੀ ਬਾਈ ਦੇ ਜਿਹੜੀਆਂ ਜੋੜੀਆਂ ਲਾਈਆਂ ਹੋਈਆਂ ਉਹਨਾਂ ਦਾ ਵੀ ਸ਼ੌਂਕ ਕਰਾ ਦਿੰਨੇ ਆ। ਉਹ ਤਾਂ ਤੋੜੇ ਹੋਏ ਸੀ ਜੋੜੇ, ਵੱਡੇ ਕਬੂਤਰ ਕਬੂਤਰੀਆਂ ਸੀ।
ਚਾਹ ਆ ਗਈ।
ਇੱਧਰ ਜਿਹੜੇ ਹੈਗੇ ਕੁਝ ਜੋੜੇ ਬਾਈ ਹੁਣਾਂ ਨੇ ਲਾਏ ਹੋਏ ਆ, ਲਾਏ ਡੋਲੀ 'ਚ ਹੀ ਹੋਏ ਆ। ਤੁਹਾਨੂੰ ਦੱਸ ਦਈਏ ਹੂਟਰ ਸਿਸਟਮ ਆਪਾਂ ਬਾਈ ਦੇ ਸਾਰਾ ਕਰਤਾ, ਟੀਨਾ ਟੂਨਾ ਕਵਰ ਕਰ ਦਿੱਤੀਆਂ ਆ, ਤੇ ਤਾਂ ਜੋ ਚੋਰੀ ਨਾ ਹੋ ਸਕੇ, ਕਿਉਂਕਿ ਤੁਹਾਨੂੰ ਪਤਾ ਕਬੂਤਰ ਬਣਾਉਣੇ ਬਹੁਤ ਔਖੇ ਆ ਬਾਈ। ਤੇ
ਆ ਲੋਕਾਂ ਦੇ ਆਪਾਂ ਇੱਕ ਮੇਨ ਗੱਲ ਇਹ ਦੱਸਦੇ, ਲੋਕਾਂ ਨੇ ਕਹਿੰਦੇ ਸਿਆਲ 'ਚ ਬੱਚੇ ਨਹੀਂ ਪਲਦੇ, ਆਪਣੇ ਪੂਰੇ ਠੰਡ 'ਚ ਬੱਚੇ ਪਲਦੇ ਜੀ।
ਬਾਈ ਇਹਦਾ ਕੀ ਆ ਰੀਜਨ, ਕਿੱਦਾਂ ਪਲਾਉਂਦੇ ਹੋ ਤੁਸੀਂ ਇਹਨਾਂ ਨੂੰ, ਕੀ ਖਾਸ?
ਮਿਹਨਤ ਹੀ ਜ਼ਿਆਦੀ ਆ ਭਾਜੀ।
ਮਿਹਨਤੀ ਭਾਜੀ ਆਪਾਂ ਚੱਤੋ ਪੈਰੀ ਕਬੂਤਰਾਂ ਦੇ ਡੇਅਰੀ ਦਾ ਕੰਮ ਆ ਆਪਣਾ, ਦੁੱਧ ਦਹੀਂ ਦਾ, ਤੇ ਆਪਾਂ ਹੁਣ ਤੋਂ ਕਬੂਤਰਾਂ ਦਈਆਂ ਚਾਰ ਵਜੇ ਤੱਕ ਭਾਜੀ।
ਹਾਂ,
ਆਹ ਤੁਹਾਨੂੰ ਬੱਚੇ ਦਿਖਾਉਣੇ ਭਾਜੀ ਚੈੱਕ ਆ ਬਈ ਸਿੰਪਲ
ਖੋਲਿਓ ਮਾੜਾ ਜਿਹਾ। ਦੇਖੋ ਬਾਈ ਕਿੱਡੇ ਨਿੱਗਰ ਪਲੇ ਨੇ ਬੱਚੇ ਦੇਖੋ। ਤੇ ਇਹਨਾਂ ਨੂੰ ਦਾਣਾ ਪਾਣੀ ਕੀ ਪਾਉਂਦੇ ਹੋ ਬਾਈ ਇਹਨਾਂ ਨੂੰ?
ਦਾਣਾ ਪਾਣੀ ਭਾਜੀ ਆਵੇ ਬਾਜਰਾ ਪਾਉਣੇ ਆ ਤੇ ਫੀਡ ਪਾਉਣੇ ਆ, ਬਾਅਦ ਕੱਲੀ ਕਣਕ ਪਾਉਣੇ ਆ ਆੜੀ ਆ ਕਣਕ ਆ।
ਬਾਜਰਾ ਫੀਡ ਤੇ ਕਣਕ।
ਹਾਂਜੀ ਹਾਂਜੀ, ਆਹ ਫਿਰ ਆਪਾਂ ਫਿਰ ਆਪਾਂ ਭਾਜੀ ਗੋਦਰੇਜ ਵੀ ਪਾਉਣੇ ਆ ਜੀ।
ਸਹੀ ਹੈ, ਸਹੀ ਆ। ਫੀਡ ਕਿਹੜੀ ਪਾਉਂਦੇ ਹੋ? ਗੋਦਰੇਜ ਦੀ ਫੀਡ ਆ ਬਾਈ। ਆਹ ਦੇਖੋ ਛੋਟੀ ਛੋਟੀ, ਕਿੰਨੇ ਨੰਬਰ ਫੀਡ ਆ ਵੀਰੇ?
ਹਾਂਜੀ, ਇਹ ਭਾਈ ਜ਼ੀਰੋ ਸਾਈਜ਼ ਦੀ ਹੈ ਜੀ।
ਜ਼ੀਰੋ ਨੰਬਰ ਫੀਡ ਆ। ਹੈਂ, ਸਹੀ ਆ, ਸਹੀ ਆ।
ਹਾਂਜੀ,
ਉਹਨਾਂ ਨੂੰ ਕੀ ਕਹਿ ਕੇ ਲਿਆਉਂਦੇ ਹਨ, ਇੱਕ ਦਿਨ ਦੇ ਬੱਚੇ ਦੀ ਜਾਂ ਕੀ ਕਹਿਣਾ ਉਹਦਾ?
ਉਹਨਾਂ ਹਾਂਜੀ ਹਾਂਜੀ, ਉਹਨਾਂ ਜ਼ੀਰੋ ਮੀਟਰ ਦੀ ਉਹ ਦੇ ਦਿਓ ਬਈ ਫੀਡ।
ਜ਼ੀਰੋ ਨੰਬਰ ਗੋਦਰੇਜ ਦੀ ਆ ਹੈ, ਗੋਦਰੇਜ ਵਧੀਆ ਰਿਜ਼ਲਟ ਆ।
ਹਾਂ, ਜ਼ੀਰੋ ਨੰਬਰ ਗੋਦਰੇਜ ਦੀ।
ਤੇ ਆਹ ਦੇਖੋ ਬੱਚੇ ਕਿੱਡੇ ਕਿੱਡੇ ਪਲੇ ਆ ਬਾਈ, ਬਹੁਤ ਤਗੜੇ। ਤੇ ਉਧਰ ਜੋੜਾ ਵੀ ਇਹਨਾਂ ਦੇ ਮਾਂ ਪਿਓ ਵਿੱਚ ਬੈਠੇ ਨੇ। ਤੇ ਥੱਲੇ ਦੇਖੋ, ਇਹਦੇ ਵਿੱਚ ਤਿੰਨ ਛੱਡੇ ਤੇ ਇੱਕੋ ਜੀ।
ਨਹੀਂ ਨਹੀਂ, ਬੱਚਾ ਇੱਕ ਇਹਨਾਂ ਦਾ,
ਬੱਚਾ ਹੈ।
ਅੱਛਾ, ਆਹ ਬੱਚਾ ਆ,
ਹਾਂਜੀ ਹਾਂਜੀ ਹਾਂਜੀ
ਇੱਕ ਇੱਕ ਪਲਿਆ।
ਮੈਂ ਭਾਈ ਉਹ ਵੱਡਾ ਹੀ ਲੱਗਣ ਦਿਆ ਹੈ, ਕਿੰਨਾ ਸੁਨੱਖਾ ਹੀ ਬੱਚਾ ਬਾਈ।
ਹਾਂਜੀ ਹਾਂਜੀ।
ਆਹ ਦੇਖੋ, ਸ਼ਾਹ ਅੱਖਾਂ ਬੱਚਾ ਬਾਹਲਾ ਹੀ ਸੋਹਣਾ ਆ, ਐਂ ਲੱਗਦਾ ਜਿਵੇਂ ਵੱਡੀ ਕਬੂਤਰੀ ਆ ਵਿੱਚ ਬੈਠੀ ਦੀ। ਆਹ ਦੇ
ਆਹ ਦੇਖੋ ਭਾਜੀ ਬੱਚੇ ਪਲਦੇ, ਲੋਕੀ ਕਹਿੰਦੇ ਸਿਆਲ 'ਚ ਬੱਚੇ ਨਹੀਂ ਪਾਲਦੇ।
ਸਹੀ ਆ, ਹੱਥ 'ਚ ਨਹੀਂ ਆਉਂਦੇ ਬੱਚੇ ਬਾਈ। ਬਹੁਤ ਸੋਹਣਾ ਵੀਰੇ, ਵਧੀਆ ਆ।
ਹਜੇ ਬੱਚਾ ਹੀ ਹੈ ਭਾਜੀ ਯਾਰ।
ਹਾਂ, ਬੱਚਾ ਹੀ ਆ ਇਹ ਤਾਂ, ਛੱਡ ਦਿਓ ਕੋਈ ਨਾ ਤੁਸੀਂ, ਛੋਟਾ ਆ ਅਜੇ ਤੱਕ ਵਿੱਚ। ਇੱਧਰ ਦੇਖੋ ਬਾਈ, ਦੋ ਬੱਚੇ ਆ ਆ ਆ ਵੀ ਦੇਖੋ ਕਿੱਡੇ ਵਧੀਆ ਪਲੇ ਨੇ, ਵੱਡੇ ਮਿੰਟੋ ਮਿੰਟੀ ਹੋ ਜਾਂਦੇ ਆ। ਇੱਧਰ ਵੀ ਪਲੇ ਪਏ ਆ ਦੋ। ਹੈਂ, ਇਹ ਇਹਨਾਂ ਦੇ ਆ ਕਿ ਕਿਸੇ ਹੋਰ ਜੋੜੇ ਦੇ ਆ?
ਇਹਨਾਂ ਦੇ ਇਹਨਾਂ ਦੇ ਸੀ।
ਇਹਨਾਂ ਦੇ ਭਾਜੀ ਆਪਦੇ ਹੀ।
ਅੱਛਾ, ਇਹਨਾਂ ਨੇ ਇਹੋ ਜਿਹੇ ਕੱਢੇ ਆ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ।
ਆਹ ਦੇਖੋ ਬਾਈ, ਇੱਕ ਮਖਿਆਲਾ ਕਾਲਾ ਮਖਿਆਲਾ ਤੇ ਇੱਕ ਲਾਲ ਮਖਿਆਲਾ, ਦੋ ਕੱਢੇ ਨਾ ਲਾਲ ਚੀਨਿਆਂ ਨੇ। ਦੇਖ ਲਓ ਰੰਗ ਇਹੀ ਆ ਨਾ, ਪੁਰਾਣੇ ਰੰਗ ਕੱਢ ਜਾਂਦੇ ਨੇ ਕਬੂਤਰ ਜਿਹੜੇ ਹੈਗੇ ਨੇ। ਬਹੁਤ ਹੀ ਸੋਹਣਾ। ਤੇ ਇੰਨੇ ਅੰਡੇ ਰੱਖੇ ਹੋਏ ਆ। ਆਹ ਲਓ ਬਾਈ, ਇੱਕ ਜੋੜਾ ਆ ਹੈ, ਇਹਦੇ ਰੱਖੇ ਹੋਏ ਆਂਡੇ। ਬਹੁਤ ਸੋਹਣਾ ਸ਼ੌਂਕ ਬਾਈ, ਫੇਰ ਤੁਹਾਨੂੰ ਦੱਸ ਦਈਏ। ਤੇ ਬਾਕੀ ਮਿੱਤਰੋ ਕਿੱਦਾਂ ਦਾ ਵੀਰ ਦਾ ਸ਼ੌਂਕ ਲੱਗਾ ਦੱਸਣਾ ਜ਼ਰੂਰ, ਠੀਕ ਆ ਜੀ। ਤੇ ਵੀਡੀਓ ਨੂੰ ਕਰਨਾ ਲਾਈਕ, ਸ਼ੇਅਰ, ਕਮੈਂਟ। ਤੇ ਨਵੀਂ ਵੀਡੀਓ ਲੈ ਕੇ ਮਿੱਤਰੋ ਮਿਲਦੇ ਆਂ ਬਹੁਤ ਛੇਤੀ। ਦਿਓ ਹੁਣ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।